ਹਾਂਜੀ ਬਾਈ, ਕੀ ਹਾਲ ਆ ਜੀ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਧਨੋਆ ਟਰੈਕਟਰ ਇੰਡੋ ਫਾਰਮ ਤੋਂ।
ਹਾਂਜੀ।
ਸਾਡੀਆਂ ਦੋ ਏਜੰਸੀਆਂ ਨੇ, ਇੱਕ ਘੜੂਏ ਆ, ਇੱਕ ਸਮਰਾਲੇ ਆ ਜੀ।
ਹਾਂਜੀ।
ਹਾਂਜੀ।
ਤੇ ਆਪਣੇ ਨਾਲ ਡਿਸਕਾਊਂਟ ਕਿਵੇਂ ਆਪਣਾ ਸ਼ਹੀਦੀ ਜੋੜ ਮੇਲੇ ਤੇ ਹੈ ਜੀ?
ਆਪਣੇ ਸ਼ਹੀਦੀ ਜੋੜ ਮੇਲੇ ਤੇ ਬਾਈ ਜੀ ਦੋ ਤਿੰਨ ਦਿਨਾਂ ਤੋਂ ਸ਼ੁਰੂ ਹੋਇਆ ਹੋਇਆ ਜੀ ਡਿਸਕਾਊਂਟ, ਕੰਪਨੀ ਵੱਲੋਂ ਸਿੱਧੀ ਸਟਾਲ ਲੱਗੀ ਹੋਈ ਹੈ ਜੀ ਉਰੇ, ਜਿੱਥੇ ਆਪਣਾ ਬਾਬਾ ਬੰਦਾ ਸਿੰਘ ਬਹਾਦਰ ਚੌਂਕ ਆ ਸਰਹੰਦ ਰੋਡ ਤੇ।
ਹਾਂਜੀ। ਹਾਂਜੀ।
ਹਾਂਜੀ, ਆਪਣਾ ਇਹ ਕੰਪਨੀ ਵੱਲੋਂ ਹੀ ਸਿੱਧੀ ਸਟਾਲ ਲੱਗੀ ਹੋਈ ਆ, ਇਹਦੇ ਪਰ ਸਿੱਧਾ ਪੰਜਾਹ ਹਜ਼ਾਰ ਰੁਪਇਆ ਸਾਰੇ ਟਰੈਕਟਰਾਂ ਪਰ ਡਿਸਕਾਊਂਟ ਚੱਲ ਰਿਹਾ ਬਾਈ ਜੀ।
ਠੀਕ ਹੈ ਜੀ। ਹਜੇ ਕਿੰਨੇ ਦਿਨ ਚੱਲੂਗਾ ਹੋਰ ਜੀ?
ਹਾਂਜੀ, ਇਹ ਬਾਈ ਜੀ ਚਾਹੇ ਆਪਾਂ ਚੌਵੀ ਮਾਡਲ ਲੈ ਲਓ, ਚਾਹੇ ਪੱਚੀ ਮਾਡਲ ਬੁੱਕ ਕਰਵਾ ਦਿਓ, ਇਕੱਤੀ ਤਰੀਕ ਤੋਂ ਪਹਿਲਾਂ ਜਿਹੜਾ ਵੀ ਬੰਦਾ ਬੁੱਕ ਕਰਵਾਊਗਾ, ਚਾਹੇ ਸਾਈ ਦੇ ਦਿਓ ਤੁਸੀਂ, ਤੁਹਾਨੂੰ ਪੱਚੀ ਮਾਡਲ ਵੀ ਦੇ ਦੂੰਗੇ, ਤੁਹਾਨੂੰ ਸਾਰੇ ਟਰੈਕਟਰਾਂ ਪਰ ਪੰਜਾਹ ਹਜ਼ਾਰ ਡਿਸਕਾਊਂਟ ਮਿਲੂਗਾ।
ਹਾਂਜੀ। ਹਾਂਜੀ। ਹਾਂਜੀ।
ਪਰ ਜੇ ਆਪਾਂ ਇਕੱਤੀ ਤੋਂ ਬਾਅਦ ਬੁੱਕ ਕਰਾਉਂਗੇ ਬਾਈ ਜੀ, ਫਿਰ ਨਹੀਂ ਹੋ ਪਾਊਗਾ। ਇਕੱਤੀ ਤੱਕ ਆਫਰ ਆ ਜੀ ਇਹ, ਇਕੱਤੀ ਦਸੰਬਰ ਤੱਕ ਜੀ।
ਠੀਕ, ਇਕੱਤੀ ਦਸੰਬਰ ਤੱਕ ਪੰਜਾਹ ਹਜ਼ਾਰ ਰੁਪਇਆ ਸਾਰੇ ਟਰੈਕਟਰਾਂ 'ਤੇ ਹੈ ਜੀ।
ਹਾਂਜੀ, ਸਾਰੇ ਟਰੈਕਟਰਾਂ ਤੇ ਆਫਰ ਆ ਜੀ।
ਠੀਕ ਹੈ ਜੀ। ਤੇ ਆਪਣੇ ਟਰੈਕਟਰਾਂ ਬਾਰੇ ਵੀ ਦੱਸ ਦਿਓ ਜਾਣਕਾਰੀ ਜੀ ਆਪਣਾ ਕਿਵੇਂ ਥ੍ਰੀ ਸਪੀਡ।
ਹਾਂਜੀ ਹਾਂਜੀ ਬਾਈ ਬਾਈ ਜੀ ਇਹ ਹੈਗਾ ਤੀਹ ਪਚਵੰਜਾ ਐਨ ਵੀ ਮਾਡਲ, ਇਹ ਪਚਵੰਜਾ ਹਾਰਸ ਪਾਵਰ ਦੇ ਵਿੱਚ ਆਉਂਦਾ ਇਹ।
ਹਾਂਜੀ। ਹਾਂਜੀ।
ਹਾਂਜੀ, ਇਹਦੇ ਵਿੱਚ ਉਹੀ ਸਾਰਾ ਬੋਸ਼ ਦਾ ਪੰਪ ਆ ਜੀ, ਆਪਣਾ ਸਪਾਰਕ ਵਿੰਡਾ ਦੇ ਡੈਨਮੋ ਸੈਲਫ ਅਲਟਰਨੇਟਰ ਨੇ ਬਾਈ ਜੀ।
ਹਾਂਜੀ। ਹਾਂਜੀ।
ਬਾਕੀ ਆਪਣਾ ਗੇਅਰ ਹਿੱਸਾ, ਹਾਂਡੀ, ਸਾਰੀ ਚੀਜ਼ ਆਪਾਂ ਆਪਣੀ ਬਣਾਉਂਦੇ ਆ ਇੰਜਣ ਤੋਂ ਲੈ ਕੇ। ਪਰ ਉਹ ਤਰਜ਼ ਬਾਈ ਇਹ ਉਨਾਹਠ ਗਿਆਰਾਂ ਜੀਟਰ ਵਾਲੇ ਇੰਜਣਾਂ ਦੀ ਤਰਜ਼ ਤੇ ਆਪਣੇ ਇੰਜਣ ਬਣੇ ਹੋਏ ਨੇ।
ਹਾਂਜੀ। ਹਾਂਜੀ।
ਇਹਨਾਂ ਦੇ ਇੱਕ ਸੌ ਅਠਾਰਾਂ ਐਮ ਐਮ ਦੇ ਪਿਸਟਨ ਨੇ ਬਾਈ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾਕੀ ਇਹਦਾ ਦੇਖੋ, ਆਹ ਤੁਸੀਂ ਫੋਰ ਬਾਈ ਫੋਰ ਦੇ ਜਿਹੜੇ ਆਹ ਕ੍ਰਾਸ ਨਹੀਂ ਹੈਗੇ ਬਾਈ ਜੀ, ਇਹ ਸਾਰਾ ਲੌਕ ਆ, ਇਹਦੇ ਵਿੱਚ ਕੋਈ ਤੁਹਾਨੂੰ ਤੇ ਪਾਣੀ ਪੂਣੀ ਵੜਨ ਦਾ ਕੋਈ ਡਰ ਨਹੀਂ ਹੈਗਾ ਬਾਈ ਜੀ।
ਹਾਂਜੀ। ਹਾਂਜੀ।
ਇਹ ਸਾਰਾ ਵਿੱਚ ਤੇਲ ਦੇ ਅੰਦਰ ਗਰਾਰੀਆਂ ਘੁੰਮਦੀਆਂ ਨੇ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ। ਬਾ
ਤੇ ਇਹ ਟਰੈਕਟਰ ਆਪਣੇ ਸਾਰੇ ਥ੍ਰੀ ਸਪੀਡ 'ਚ ਜਾਂ ਟੂ ਵੀਲ ਤੇ ਫੋਰ ਵੀਲ ਆ ਜਿਹੜੇ?
ਬਾਈ ਜਿਹੜੇ ਆਪਣੇ ਫੋਰ ਬਾਈ ਫੋਰ ਟਰੈਕਟਰ ਨੇ ਉਹ ਹੈਗੇ ਨੇ ਟੂ ਸਪੀਡ ਦੇ ਵਿੱਚ, ਜਿਹੜੇ ਟੂ ਵੀਲ ਡਰਾਈਵ ਨੇ ਉਹ ਫੋਰ ਸਪੀਡ ਜਾਂ ਟੂ ਸਪੀਡ।
ਹਾਂਜੀ।
ਬਾਈ ਜੀ ਆਪਣਾ ਥ੍ਰੀ ਸਪੀਡ ਨਹੀਂ ਆਉਂਦੇ, ਆਪਣੇ ਉਹ ਤੋਂ ਵੀ ਉੱਪਰ ਟੈਕਨੋਲੋਜੀ ਆ ਫੋਰ ਸਪੀਡ।
ਹਾਂਜੀ।
ਉਹਦੇ ਵਿੱਚ ਕੀ ਹੁੰਦਾ ਜੀ, ਆਪਾਂ ਨੂੰ ਸੋਲਾਂ ਗੇਅਰ ਬਾਈ ਜੀ ਮੂਹਰੇ ਨੂੰ ਮਿਲਦੇ ਨੇ, ਚਾਰ ਗੇਅਰ ਮਿਲਦੇ ਨੇ ਪਿੱਛੇ ਨੂੰ, ਟੋਟਲ ਸੋਲਾਂ ਪਲੱਸ ਚਾਰ ਵੀਹ ਗੇਅਰ ਹੋ ਜਾਂਦੇ ਨੇ ਜੀ।
ਠੀਕ ਹੈ ਜੀ। ਹਾਂਜੀ। ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ ਬਾਈ ਜੀ।
ਤੇ ਬਾਕੀ ਬਾਈ ਇਹਨਾਂ ਦਾ ਪ੍ਰਾਈਜ਼ ਵੈਸੇ ਕਿੰਨਾ ਵਾ ਆਮ?
ਪ੍ਰਾਈਸ ਬਾਈ ਜੀ ਇਹਦਾ ਜੇ ਆਪਾਂ ਊਂ ਲੈਣ ਜਾਈਏ, ਇਹਦਾ ਅੱਠ ਲੱਖ ਦੇ ਕਰੀਬ ਪ੍ਰਾਈਸ ਹੁੰਦਾ, ਸੱਤ ਨੱਬੇ, ਸੱਤ ਅੱਸੀ, ਅੱਠ ਲੱਖ ਦੇ ਇੰਨਾ ਮੰਗਦੇ ਆ ਆਪਾਂ। ਪਰ ਹੁਣ ਸ਼ਹੀਦੀ ਜੋੜ ਮੇਲੇ 'ਚ ਬਾਬਾ ਜੀ ਆਪਾਂ ਨੂੰ ਸਾਢੇ ਸੱਤ, ਸੱਤ ਚਾਲੀ ਤੱਕ ਆਪਾਂ ਨੂੰ ਮਿਲ ਜੂਗਾ ਜੀ ਇਹ।
ਹਾਂਜੀ। ਠੀਕ ਹੈ ਜੀ। ਤੇ ਟੂ ਵੀਲ ਦਾ ਆਪਣਾ ਕੀ ਪ੍ਰਾਈਜ਼ ਆ ਜੀ ਦੂਜੋਂ?
ਹਾਂਜੀ ਬਾਈ। ਟੂ ਵੀਲ ਦਾ ਡਰਾਈਵ ਬਾਬਾ ਜੀ ਉਧਰ ਆ ਕੇ ਦੱਸਦੇ ਆ ਤੁਹਾਨੂੰ, ਆ ਜਾਓ ਜੀ, ਆਪਾਂ ਦੇਖੀਏ ਉਧਰ ਮਾਡਲ।
ਠੀਕ ਹੈ ਜੀ। ਹਾਂਜੀ।
ਇਹ ਆ ਗਿਆ ਬਾਈ ਤੀਹ ਪਚਵੰਜਾ ਡੀ I H T, ਇਹ ਆਉਂਦਾ ਸੱਠ ਹਾਰਸ ਪਾਵਰ ਦੇ ਵਿੱਚ ਟਰੈਕਟਰ ਆਪਣਾ।
ਹਾਂਜੀ। ਹਾਂਜੀ।
ਇਹ ਹੈਗਾ ਚਾਰ ਸਿਲੰਡਰ, ਮਤਲਬ ਇਹਦਾ ਇੰਜਣ ਹੈਗਾ ਜੀ ਚਾਰ ਹਜ਼ਾਰ ਅਠਾਸੀ ਸੀਸੀ ਦਾ ਇੰਜਣ, ਇੱਕ ਸੌ ਅਠਾਰਾਂ ਐਮ ਐਮ ਦਾ ਸਟ੍ਰੋਕ ਹੈ, ਇੱਕ ਸੌ ਪੰਜ ਐਮ ਐਮ ਦਾ ਪਿਸਟਨ ਸਾਈਜ਼ ਹੈ ਜੀ ਇਹਦਾ।
ਠੀਕ ਹੈ ਜੀ। ਹਾਂਜੀ। ਹਾਂਜੀ।
ਹਾਂਜੀ, ਇਹਦਾ ਬਾਈ ਇਹਦੇ ਵਿੱਚ ਆਉਂਦੇ ਨੇ ਦੋ ਮਾਡਲ, ਇੱਕ ਆਉਂਦਾ ਜੀ ਟੂ ਸਪੀਡ, ਇੱਕ ਆਉਂਦਾ ਫੋਰ ਸਪੀਡ ਸੱਠ ਹਾਰਸ ਪਾਵਰ ਦੇ ਵਿੱਚ।
ਹਾਂਜੀ। ਹਾਂਜੀ। ਹਾਂਜੀ।
ਜਿਹੜਾ ਹੁਣ ਡਿਸਕਾਊਂਟਡ ਵਾਲਾ ਪ੍ਰਾਈਸ ਆ, ਜਿਹੜਾ ਹੁਣ ਸ਼ਹੀਦੀ ਜੋੜ ਮੇਲੇ ਆਪਾਂ ਇਕੱਤੀ ਤਰੀਕ ਤੋਂ ਪਹਿਲਾਂ ਬੁੱਕ ਕਰਾਉਂਦੇ ਆ, ਤਾਂ ਇਹ ਆਪਾਂ ਨੂੰ ਛੇ ਲੱਖ ਸੱਠ ਹਜ਼ਾਰ ਦੇ ਵਿੱਚ ਫੋਰ ਸਪੀਡ ਮਿਲ ਜੂਗਾ ਜੀ।
ਹਾਂਜੀ।
ਛੇ ਲੱਖ ਵੀਹ ਹਜ਼ਾਰ ਦੇ ਵਿੱਚ ਬਾਈ ਜੀ ਆਪਾਂ ਨੂੰ ਮਿਲ ਜੂਗਾ ਟੂ ਸਪੀਡ ਮਾਡਲ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ ਹਾਂਜੀ ਬਾਈ।
ਤੇ ਬਾਕੀ ਇਹਨਾਂ ਦਾ ਆਪਣੇ ਜਿਹੜੀ ਵਾਰੰਟੀ ਹੁੰਦੀ ਕਿੰਨੇ ਸਾਲ ਦੀ ਹੁੰਦੀ ਟਰੈਕਟਰ ਦੀ ਤੁਹਾਡੇ ਦੀ?
ਗਾਰੰਟੀ ਬਾਈ ਜੀ ਹੁੰਦੀ ਹੈ ਇੱਕ ਸਾਲ ਇੱਕ ਹਜ਼ਾਰ ਘੰਟਾ, ਜੇ ਕੋਈ ਵੀ ਨੁਕਸ ਹੋਇਆ ਆਪਾਂ ਉਹ ਚੀਜ਼ ਬਦਲ ਕੇ ਦਵਾਂਗੇ ਜੀ। ਹਾਂਜੀ ਬਾਈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਸਰਵਿਸਾਂ ਸਾਰੀਆਂ ਜਿਹੜੀਆਂ ਤੁਸੀਂ ਕਰਨੀਆਂ ਉਹ ਉਹਦੇ ਵਿੱਚ ਕੋਈ ਖਰਚਾ ਕਿ ਉਹ ਫ੍ਰੀ ਕਰਨੇ ਵਾਲੀਆਂ ਪਹਿਲਾਂ ਕੰਪਨੀ ਵੱਲੋਂ?
ਬਾਈ ਜੀ, ਸਾਡਾ ਲੇਬਰ ਚਾਰਜ ਕੋਈ ਨਹੀਂ ਹੋਊਗਾ, ਤੇਲ ਖਰਚਾ ਤਾਂ ਤੁਹਾਡਾ ਹੀ ਹੋਊਗਾ। ਜਿਹੜਾ ਆਪਾਂ ਇੰਜਨ ਆਇਲ, ਗੇਅਰ ਆਇਲ, ਆਪਾਂ ਜਿਹੜਾ ਇੰਜਨ ਚੇਂਜ ਕਰਦੇ ਹਾਂ, ਫਿਲਟਰ ਚੇਂਜ ਕਰਦੇ ਹਾਂ ਆਪਾਂ, ਜਿਹੜੀ ਵੀ ਚੀਜ਼ ਹੋਊਗੀ ਉਹ ਤੁਹਾਡਾ ਹੋਊਗਾ ਜੀ।
ਹਾਂਜੀ।
ਆਪਾਂ ਸਰਵਿਸ ਚਾਰਜ ਨਹੀਂ ਲਵਾਂਗੇ ਉਹਦੇ ਪਰ ਕੋਈ।
ਕਿੰਨੀਆਂ ਸਰਵਿਸਾਂ ਕਰਦੀ ਕੰਪਨੀ?
ਸਾਲ ਦੀਆਂ ਬਾਈ ਜੀ ਛੇ ਸਰਵਿਸਾਂ ਹੁੰਦੀਆਂ ਨੇ ਜੀ।
ਅੱਛਾ, ਠੀਕ ਹੈ ਜੀ।
ਹਾਂਜੀ ਹਾਂਜੀ।
ਉਹਦਾ ਤੁਹਾਡਾ ਆਪਦਾ ਕੋਈ ਚਾਰਜ ਨਹੀਂ ਗਾ ਨਾ?
ਨਹੀਂ ਨਹੀਂ, ਸਾਡਾ ਆਪ ਦਾ ਕੋਈ ਚਾਰਜ ਨਹੀਂ ਬਾਈ ਜੀ।
ਠੀਕ ਹੈ ਜੀ।
ਸਰਵਿਸ ਤੁਹਾਡੇ ਘਰ ਆ ਕੇ ਕਰਕੇ ਜਾਓਗੇ। ਕੋਈ ਇਹ ਨਾ ਘਬਰਾਉਣੀ ਵੀ ਆਪਾਂ ਕਿਹੜੇ ਪੰਜਾਬ ਦੇ ਵਿੱਚ ਕਿਹੜੇ ਏਰੀਏ ਤੋਂ ਆ ਜਾਂ ਕੁਝ ਵੀ ਹੈਗੇ ਆ।
ਹਾਂਜੀ।
ਜੇ ਜੇ ਕਿਤੇ ਕੋਈ ਡੀਲਰਸ਼ਿਪ ਨਹੀਂ ਹੈਗੀ, ਜਿੱਥੇ ਨਹੀਂ ਹੈਗੀ ਡੀਲਰਸ਼ਿਪ, ਤਾਂ ਉੱਥੇ ਵੀ ਆਪਾਂ ਟਰੈਕਟਰ ਦੇ ਦੇ ਸਕਦੇ ਆ।
ਹਾਂਜੀ।
ਜਿੱਥੇ ਹੈਗੀ ਆ ਜੀ, ਉੱਥੇ ਤੁਸੀਂ ਆਪਾਂ ਲੋਕਲ ਡੀਲਰ ਨਾਲ ਕੰਟੈਕਟ ਕਰਨਾ, ਸਾਤੋਂ ਸਾਨੂੰ ਫੋਨ ਕਰਕੇ ਆਪਾਂ ਤੁਹਾਨੂੰ ਦੱਸ ਦੂੰਗੇ ਵੀ ਕਿਹੜਾ ਤੁਹਾਡਾ ਲੋਕਲ ਡੀਲਰ ਹੈਗਾ ਉੱਥੇ।
ਠੀਕ ਹੈ ਜੀ। ਹਾਂਜੀ।
ਜੇ ਉੱਥੇ ਨਹੀਂ ਹੈਗੀ ਤਾਂ ਆਪਾਂ ਤੁਹਾਨੂੰ ਡਾਇਰੈਕਟ ਦੇ ਸਕਦੇ ਆ ਉੱਥੇ, ਤੇ ਤੁਹਾਡੀ ਘਰ ਆ ਕੇ ਸਰਵਿਸ ਕਰਕੇ ਜਾਇਆ ਕਰੂੰਗੇ ਬਾਈ ਜੀ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ, ਵਾਰੰਟੀ ਗਾਰੰਟੀ ਤੁਹਾਡਾ ਕੋਈ ਚੀਜ਼ ਖਰਾਬ ਹੁੰਦੀ ਹੈ ਤੁਹਾਡੀ ਘਰ ਆ ਕੇ ਬਦਲਣੀ। ਇਹ ਨਹੀਂ ਹੈਗਾ ਵੀ ਆਪਾਂ ਨੂੰ ਉਰੇ ਹੀ ਘੜੂਏ ਮੋਹਾਲੀ ਜ਼ਿਲ੍ਹੇ ਦੇ ਵਿੱਚ ਜਾਂ ਸਮਰਾਲੇ ਆਉਣਾ ਪੈਣਾ।
ਕੋਈ ਗੱਲ ਬਾਅਦ ਚ ਜਾਣੀ ਕੰਪਨੀ ਗੱਲ ਸੁਣਦੀ ਆ, ਖੱਜਲ ਖੁਆਰੀ ਤਾਂ ਨਹੀਂ ਨਾ ਹੁੰਦੀ ਆਪਣੀ?
ਬਾਈ ਜੀ, ਜੇ ਰੱਬ ਨਾ ਕਰੇ ਅਸੀਂ ਨਾ ਤੁਹਾਡੀ ਗੱਲ ਸੁਣੀ ਆ, ਨਾਲ ਹੈਲਪਲਾਈਨ ਨੰਬਰ ਲੱਗਿਆ ਹੋਇਆ ਬਾਈ ਜੀ ਮਗਰਾੜ ਦੇ ਉੱਪਰ, ਕੰਪਨੀ ਦਾ ਸੇਲਮੈਨ ਜਾਂ ਕੰਪਨੀ ਦੇ ਫੋਰਮੈਨ ਸਿੱਧੇ ਆ ਕੇ ਤੁਹਾਡੇ ਕੋਲ ਪਹੁੰਚ ਕਰਨਗੇ ਬਾਈ ਜੀ, ਤੁਹਾਡੀ ਸਾਰੀ ਚੀਜ਼ ਘਰ ਸੋਲਵ ਕਰਨਗੇ ਉਹ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਤੇ ਆਪਣੇ ਕਿੰਨੇ ਮਾਡਲ ਬਾਈ ਇਹ ਇੰਡੋ ਫਾਰਮ ਦੇ ਆਪਣੇ ਕੋਲ ਟੋਟਲ ਮਾਡਲ ਕਿੰਨੇ ਆ ਟਰੈਕਟਰ ਜਿਹੜੇ ਆ ਚੁੱਕੇ ਹੁਣ ਤੱਕ ਕੰਪਨੀ ਦੇ?
ਬਾਈ ਜੀ, ਮਾਡਲ ਬਹੁਤ ਆਉਂਦੇ ਨੇ ਬਾਈ ਜੀ ਆਪਣੇ, ਪੈਂਤੀ ਐਚ ਪੀ ਤੋਂ ਲੈ ਕੇ ਇੱਕ ਸੌ ਦਸ ਐਚ ਪੀ ਤੱਕ ਸਾਰੇ ਟਰੈਕਟਰ ਆਉਂਦੇ ਨੇ ਬਾਈ ਜੀ।
ਇੱਕ ਸੌ ਦਸ ਐਚ ਪੀ ਤੱਕ ਆ ਗਏ ਹੈਂ।
ਹਾਂਜੀ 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 ਬਾਈ ਜੀ, ਪਰ ਹੁਣ ਥੋੜੀ ਜਿਹੀ ਸੀ ਆਰ ਡੀ ਕਰਕੇ ਜਿਹੜੇ ਪਚੱਤਰ ਪਾਵਰ ਵਾਲੇ, ਪੈਂਹਠ ਪਾਵਰ ਤੋਂ ਉੱਪਰ ਨੇ, ਉਹ ਥੋੜੇ ਜਿਹੇ ਸਟਾਪ ਹੋਏ ਹੋਏ ਨੇ।
ਹਾਂਜੀ।
ਉਹਨਾਂ ਤੋਂ ਥੱਲੇ ਵਾਲਿਆਂ ਵਿੱਚ ਸੀ ਆਰ ਡੀ ਮਾਡਲ ਵੀ ਹੈਗੇ ਨੇ ਆਪਣੇ ਸਾਰੇ ਟਰੈਕਟਰਾਂ ਦੇ ਵਿੱਚ, ਪਚਵੰਜਾ, ਸੱਠ, ਪੈਂਹਠ ਦੇ ਵਿੱਚ, ਪਰ ਕਸਟਮਰ ਜ਼ਿਆਦਾ ਪ੍ਰੇਫਰ ਨਾਨ ਸੀ ਆਰ ਡੀ ਕਰਦਾ, ਤਾਂ ਕਰਕੇ ਆਪਾਂ ਨਾਨ ਸੀ ਆਰ ਡੀ ਮਾਡਲਸ ਦੇ ਵਿੱਚ ਆਪਾਂ ਜਾਂਦੇ ਹਾਂ।
ਹਾਂਜੀ। ਹਾਂਜੀ। ਸੀ ਆਰ ਡੀ ਟਰੈਕਟਰ ਤੁਸੀਂ ਵੀ ਕੱਢਤੇ ਇੰਡੋ ਫਾਰਮ ਵਾਲਿਆਂ ਨੇ ਵੀ ਹੈਂ?
ਹਾਂਜੀ ਹਾਂਜੀ ਹਾਂਜੀ, ਸਾਰੇ ਮਾਡਲਾਂ ਵਿੱਚ ਸੀ ਆਰ ਡੀ ਟਰੈਕਟਰ ਹੈਗੇ।
ਉਹ ਕਿਵੇਂ ਬਈ ਉਹਨਾਂ ਤੋਂ ਕਿਸਾਨ ਚੱਲਦੇ ਯਾਰ, ਲੈ ਕੇ ਰਾਜੀ ਨਹੀਂ ਲੋਕ।
ਤਾਂ ਹੀ ਬਾਈ ਜੀ ਅਸੀਂ ਉਹਨੂੰ ਪ੍ਰਮੋਟ ਨਹੀਂ ਕਰ ਰਹੇ ਇੰਨਾ, ਕਿਉਂਕਿ ਜੀ ਜਦ ਤੱਕ ਆਪਣੇ ਕੋਲ ਦੂਜਾ ਆਪਸ਼ਨ ਹੈਗਾ ਹੈ ਦੇਸੀ ਜੁਗਾੜ ਵਾਲਾ ਆਪਣਾ ਸਿੱਧੇ ਜਿਹੜੇ ਸਾਦੇ ਟਰੈਕਟਰ ਨੇ ਬਿਨਾਂ ਸੈਂਸਰਾਂ ਵਾਲੇ, ਤਾਂ ਕਰਕੇ ਆਪਾਂ ਉਹੀ ਜ਼ਿਆਦਾ ਰੱਖੇ ਹੋਏ ਨੇ ਬਾਈ ਜੀ।
ਹਾਂਜੀ।
ਜੇ ਕਿਸੇ ਕਸਟਮਰ ਕਈ ਚਾਹਨਾ ਹੁੰਦਾ ਵੀ ਅਸੀਂ ਸੀ ਆਰ ਡੀ ਲੈਣਾ ਬਾਈ, ਫਿਰ ਆਪਾਂ ਉਹਨੂੰ ਕੰਪਨੀ ਵਿਜ਼ਿਟ ਕਰਾ ਦਿੰਦੇ ਆ।
ਹੂੰ।
ਬੱਦੀ ਆਪਣੀ ਉਰੇ ਬੱਦੀ ਪੈਂਦਾ ਜੀ, ਸਿਸਮਾ ਟੱਪ ਕੇ ਆਪਣਾ ਚੰਡੀਗੜ੍ਹ ਵਾਲੀ ਰੋਡ ਤੇ ਨਾਲੇ ਆ ਜੀ, ਉਰੇ ਤੋਂ ਫਤਿਹਗੜ੍ਹ ਸਾਹਿਬ ਤੋਂ ਸੱਠ ਕਿਲੋਮੀਟਰ ਪੈਂਦਾ ਜੀ।
ਹਾਂਜੀ। ਹਾਂਜੀ। ਹਾਂਜੀ।
ਆਪਾਂ ਵਿਜ਼ਿਟ ਕਰਾ ਦਈਦੀ ਆ ਉਹਨਾਂ ਨੂੰ ਉੱਥੇ, ਉਹ ਦੇਖ ਕੇ ਜੇ ਪਸੰਦ ਕਰਨਾ ਉੱਥੇ ਜਾ ਕੇ ਪਸੰਦ ਕਰ।
ਠੀਕ ਆ। ਬਾਕੀ ਉਹ ਕਾਰਨ ਕੀ ਆ ਬਾਈ, ਸੀ ਆਰ ਡੀ ਕਿਉਂ ਚੱਲਦੇ ਕਿਸਾਨ ਲੈ ਕੇ ਰਾਜੀ ਨਹੀਂ ਗੇ?
ਸੀ ਆਰ ਡੀ 'ਚ ਸਰ ਸੈਂਸਰ ਆ ਜਾਂਦੇ ਨੇ ਜੀ ਉਹਦੇ ਵਿੱਚ। ਹੁਣ ਹੁਣੀ ਬਾਈ ਆ ਕੇ ਗਿਆ, ਉਹ ਕਹਿੰਦਾ ਮੇਰੇ ਕੋਲ ਪਚਾਨਵੇਂ ਤਰੇਹਠ ਲੈ ਕੇ ਆਇਆ ਮੈਂ ਮੈਸੀ ਦਾ ਦਸ ਗਿਆਰਾਂ ਲੱਖ ਦਾ ਹੁਣੀ, ਕਹਿੰਦਾ ਮੇਰੇ ਕੋਲ ਦੋ ਮਹੀਨੇ ਹੋਏ ਨੇ, ਕਹਿੰਦਾ ਮੈਂ ਇੰਨਾ ਦੁਖੀ ਆ ਜੀ ਉਹਦੇ ਕੋਲੋਂ।
ਹਾਂ। ਹਾਂਜੀ। ਹਾਂ।
ਕਹਿੰਦਾ ਇੱਕ ਤਾਂ ਜੀ ਉਹਦੀ ਕਟਾਈ ਘੱਟ ਆ, ਪਤਾ ਨਹੀਂ ਕਾਹਤੇ ਘੱਟ ਆ ਉਹਦੀ ਕਟਾਈ ਕਰੀ ਹੋਈ ਹੈਗੀ।
ਹਾਂਜੀ।
ਦੂਜਾ ਕਹਿੰਦੇ ਇੱਕ ਦਿਨ ਬੱਤੀ ਬਲਣ ਲੱਗ ਗਈ ਉੱਪਰ, ਕਹਿੰਦਾ ਮੈਂ ਬਾਣ ਕਰ ਰਿਹਾ ਸੀਗਾ, ਵਿੱਚ ਟਰੈਕਟਰ ਖੜ ਗਿਆ ਵਾ, ਖੜੇ ਗਿਆ, ਕਹਿੰਦਾ ਚੱਲੇ ਨਹੀਂ ਰਿਹਾ ਸੀ।
ਹਾਂਜੀ। ਹੂੰ।
ਕਹਿੰਦਾ ਪ੍ਰੋਬਲਮ ਕੁਝ ਵੀ ਨਹੀਂ ਸੀਗੀ, ਕਹਿੰਦਾ ਇੰਜਨ ਵਾਲੇ ਫਿਲਟਰ ਦੇ ਵਿੱਚ ਥੋੜ੍ਹਾ ਜਿਹਾ ਕਚਰਾ ਆ ਗਿਆ ਸੀਗਾ ਬਈ।
ਠੀਕ ਹੈ ਜੀ। ਹਾਂਜੀ।
ਜਿਵੇਂ ਚਲੋ ਹੁਣ ਯਾਰ ਬਾਈ ਆਪਣੇ ਟਰੈਕਟਰਾਂ ਦੇ ਵਿੱਚ ਵੀ ਆ ਜਾਂਦੇ ਆ, ਕਿੰਨੇ ਪੁਰਾਣੇ ਚੱਲਦੇ ਰਹਿੰਦੇ ਨੇ, ਉਹ ਬੋਲਦੇ ਤਾਂ ਕੁਛ ਨਹੀਂ ਹੈਗੇ, ਆਪਾਂ ਉਹਨੂੰ ਚਲੋ ਸਰਵਿਸ ਕਰਾਉਂਦੇ ਹਾਂ, ਆਪਾਂ ਬਦਲ ਦਿੰਦੇ ਹਾਂ ਚੀਜ਼।
ਹਾਂਜੀ। ਹਾਂਜੀ।
ਮਤਲਬ ਬਹੁਤ ਹੀ ਜ਼ਿਆਦਾ ਜੀ। ਫਿਰ ਕਿਸੇ ਵਿੱਚ ਹੀ ਤੇਲ ਅਲੱਗ ਕਰੇ ਹੋਏ ਨੇ, ਸੈਂਸਰ ਨੇ, ਫਿਰ ਰਿਮੋਟ ਨਾਲ ਕਰੇ ਹੋਏ ਨੇ ਬਾਈ ਜੀ, ਉਹ ਰਿਮੋਟ ਹੁਣ ਦੱਸੋ ਜੀ, ਆ ਇਹ ਕਿਹੜੇ ਬੰਦ ਗੱਡੀ ਆ, ਜਾਂ ਆਪਾਂ ਜੱਟ ਜ਼ਿਮੀਂਦਾਰਾਂ ਦਾ ਪਤਾ ਹੁੰਦਾ ਆਪਾਂ ਨੂੰ, ਖੇਤਾਂ 'ਚ ਰਹਿਣਾ ਆਪਾਂ, ਚਾਬੀ ਕਦੇ ਰਹਿ ਗਈ ਕਿਤੇ ਨਹੀਂ।
ਹੂੰ ਹੂੰ
ਉਹ ਕਹਿੰਦਾ ਕਹਿੰਦਾ ਮੈਂ ਸੜਕ ਦੇ ਉੱਪਰ ਸੀਗਾ, ਟਰੈਕਟਰ ਰੁਕਿਆ ਹੋਇਆ ਸੀ, ਜਾਮ ਲੱਗਿਆ ਸੀ, ਫਤਿਹਗੜ੍ਹ ਸਾਹਿਬ ਦੀ ਉਹ ਗੱਲ ਆ, ਕਹਿੰਦਾ ਮੈਂ ਕਿਤੇ ਲੰਘ ਗਿਆ, ਕਹਿੰਦਾ ਵਾਪਸ ਆਇਆ, ਉਹ ਕਹਿੰਦਾ ਰਿਮੋਟੇ ਨਾ ਮਿਲੇ, ਕਹਿੰਦਾ ਸਾਰਾ ਜਾਮ ਲੱਗ ਗਿਆ ਮੇਰੇ ਵਜ੍ਹਾ ਤੋਂ, ਕਹਿੰਦਾ ਰਿਮੋਟੇ ਨਹੀਂ ਮਿਲ ਰਿਹਾ ਸੀ ਮੈਨੂੰ।
ਹਾਂਜੀ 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 ਹੂੰ ਹੂੰ ਉਹ ਕਹਿੰਦੇ ਸਕੈਨ,
ਮਤਲਬ ਜੀ ਬਹੁਤ ਚੀਜ਼ਾਂ ਦੇ ਵਿੱਚ, ਕਾਫੀ ਚੀਜ਼ਾਂ ਦੇ ਵਿੱਚ ਪ੍ਰੋਬਲਮ ਆਉਂਦੀ ਹੈ।
ਇਹ ਸਕੈਨ ਵਾਲਾ ਕੰਮ ਵੀ ਸਕੈਨ ਹੁੰਦੇ ਫਿਰ?
ਸਕੈਨ ਵਾਲਾ ਵੀ ਫਿਰ ਕਹਿੰਦਾ ਇੱਕ ਦਿਨ ਉਹ ਸਕੈਨ ਵਾਲਾ ਵੀ ਮੈਂ ਤੁਹਾਨੂੰ ਦੱਸਦਾ, ਫਿਰ ਕਹਿੰਦਾ ਵੀ ਉਹ ਉਹ ਇੰਜਣ ਦੀ ਵੀ ਪ੍ਰੋਬਲਮ ਬਾਈ ਜੀ ਫਿਲਟਰ ਦੀ ਤਾਂ ਪਤਾ ਲੱਗੀ, ਉਹਨਾਂ ਨੇ ਆ ਕੇ ਉਰੇ ਮੀਟਰ ਲਾਇਆ ਤਾਂ ਪਤਾ ਲੱਗੀ ਵੀ ਉੱਥੇ ਪ੍ਰੋਬਲਮ ਆ।
ਹਾਂ, ਨਹੀਂ ਤਾਂ ਔਖਾ ਫਿਰ ਤਾਂ ਨਾ।
ਫਿਰ ਮਤਲਬ ਜਦੇ ਬੰਦੇ ਨੂੰ ਉਹਨਾਂ ਦੇ ਸਰਵਿਸਮੈਨ ਨੂੰ ਜਦੇ ਘਰੇ ਬੁਲਾਉਣਾ ਪੈਣਾ, ਇਹ ਵੀ ਨਹੀਂ ਹੈਗਾ ਵੀ ਆਪਾਂ ਕੋਈ ਹੱਥ ਪੱਲਾ ਮਾਰ ਲੂੰਗੇ ਜਾਂ ਕੋਈ ਲੋਕਲ ਬੰਦੇ ਤੋਂ ਕਰਵਾ ਲੂੰਗੇ, ਉਹ ਚੀਜ਼ ਵੀ ਨਹੀਂ।
ਹਾਂਜੀ ਹਾਂਜੀ
ਫਿਰ ਕਹਿੰਦਾ ਮੈਂ ਰੇਸ ਵਧਾਉਣੀ, ਹੁਣ ਆਪਣੀ ਤਾਂ ਰੇਸ ਵਧਾਉਣੀ ਆ ਬਾਈ, ਆਪਾਂ ਮਾੜੀ ਜਿਹੀ ਚੂੜੀ ਚੱਕਣੀ ਆ ਜਾਂ ਕੁਛ ਨਾ ਕੁਛ ਕਰਨਾ, ਆਪਾਂ ਰੇਸ ਆਪਾਂ ਆਪਾਂ ਆਪਣੀ ਵਧਾ ਸਕਦੇ ਆ, ਪਰ ਸੀ ਆਰ ਡੀ ਟਰੈਕਟਰ ਦੇ ਵਿੱਚ ਐਵੇਂ ਨਹੀਂ ਹੈਗਾ ਬਾਈ, ਉਹ ਕੰਪਿਊਟਰ ਦੇ ਰਾਹੀਂ ਉਹ ਵਧਣੀ ਆ, ਜਿੱਥੇ ਖੜ ਗਿਆ ਉਹ ਖੜ ਗਿਆ, ਉੱਥੇ ਤੋਂ ਆਪਾਂ ਤੋਰ ਨਹੀਂ ਸਕਦੇ ਜਦ ਤੱਕ ਕੰਪਨੀ ਦਾ ਬੰਦਾ ਨਹੀਂ ਆ ਕੇ ਕਰਕੇ ਤਾਂ ਹੀ ਪਤਾ ਲੱਗ।
ਹਾਂਜੀ ਹਾਂਜੀ ਉਹ ਤਾਂ ਜਿੱਥੇ ਖੜ ਗਿਆ ਖੜ ਗਿਆ ਉੱਥੇ ਬਸ। ਉੱਥੇ ਕੋਈ ਆ ਕੇ ਉਹ ਸਕੈਨ ਕਰਨਗੇ ਤਾਂ ਫੇਰ ਹੀ ਪਤਾ ਲੱਗੂ ਉਹਦਾ ਨੁਕਸ ਦਾ ਨਾ।
ਉਹ ਵੀ ਇਹ ਨਹੀਂ ਬਈ ਵੀ ਕਈ ਹੋਰ ਏਜੰਸੀ ਵਾਲਾ ਆ ਕੇ ਕਰ ਜੂਗਾ, ਜਿਹੜੀ ਏਜੰਸੀ ਤੁਸੀਂ ਲੱਤਾ ਹੋਇਆ ਬਾਈ ਉਹੀ ਏਜੰਸੀ ਵਾਲੇ ਦਾ ਕੰਪਿਊਟਰ ਲੱਗਣਾ ਉਹਦੇ ਵਿੱਚ।
ਹਾਂਜੀ। ਅੱਛਾ ਜੀ, ਠੀਕ ਆ ਜੀ।
ਹਾਂਜੀ ਹਾਂਜੀ ਬਾਈ ਜੀ,
ਤੇ ਆਪਣੀ ਹੈਗੀ ਇਕੱਤੀ ਤਰੀਕ ਤੱਕ ਆ ਇਹ ਸਕੀਮ ਨਾ ਪੰਜਾਹ ਹਜ਼ਾਰ ਵਾਲੀ।
ਇਕੱਤੀ ਤਰੀਕ ਤੱਕ ਆ ਬਾਈ। ਦੇਖੋ ਤੁਸੀਂ, ਤੁਹਾਡੀ ਉਹ ਇੱਛਾ ਹੈ, ਤੁਸੀਂ ਜੇ ਚੌਵੀ ਮਾਡਲ ਲੈਣਾ ਚੌਵੀ ਲੈ ਲਓ, ਪੱਚੀ ਲੈਣਾ ਪੱਚੀ ਲੈ ਲਓ। ਹਾਂਜੀ, ਪਰ ਆਪਾਂ ਨੂੰ ਬੁਕਿੰਗ ਬਾਈ ਇਕੱਤੀ ਤਰੀਕ ਤੋਂ ਪਹਿਲਾਂ ਕਰਾਉਣੀ ਪੈਣੀ ਹੈ।
ਇਹ ਤੁਹਾਡੇ ਵੱਲੋਂ ਹੀ ਆ ਕਿ ਪੰਜਾਬ ਦੀਆਂ ਹੋਰ ਏਜੰਸੀਆਂ ਵੀ ਹੋਰਾਂ 'ਚ ਵੀ ਆ?
ਇਹ ਕੰਪਨੀ ਵੱਲੋਂ ਆ ਬਾਈ ਜੀ, ਸਾਡੇ ਵੱਲੋਂ ਨਹੀਂ ਹੈਗੀ ਇਹ ਇਕੱਲੀ।
ਅੱਛਾ, ਕੰਪਨੀ ਵੱਲੋਂ ਆ, ਸਾਰੇ ਪੰਜਾਬ 'ਚ ਹੀ ਇਹ?
ਨਹੀਂ ਨਹੀਂ, ਇਕੱਲੇ ਬਾਈ ਫਤਿਹਗੜ੍ਹ ਸਾਹਿਬ ਜਿਹੜੇ ਸਭਾ ਦੇ ਵਿੱਚ ਡਿਸਕਾਊਂਟ ਕਰਿਆ ਹੋਇਆ ਆਪਾਂ।
ਅੱਛਾ, ਸਭਾ ਦੇ ਵਿੱਚ ਹੀ ਇੱਥੇ।
ਹਾਂਜੀ ਹਾਂਜੀ ਬਾਈ ਜੀ, ਹਾਂਜੀ
ਤੇ ਆਪਣਾ ਹੀ ਨੰਬਰ ਬੋਲ ਦਿੰਦੇ।
ਹਾਂਜੀ ਬਾਈ, ਸਾਡੇ ਹੈਗੇ ਨੇ ਦੋ ਨੰਬਰ, ਇੱਕ ਹੈਗਾ ਅੱਸੀ ਪੰਜ ਸੰਤਾਲੀ ਜ਼ੀਰੋ ਸਤਾਈ ਸਤਾਈ, ਮੈਂ ਫਿਰ ਰਿਪੀਟ ਕਰਦਾ, ਅੱਸੀ ਪੰਜ ਸੰਤਾਲੀ ਜ਼ੀਰੋ ਸਤਾਈ ਸਤਾਈ।
ਹਾਂਜੀ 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 ਠੀਕ ਹੈ ਜੀ।
ਦੂਜਾ ਹੈਗਾ ਬਾਈ ਜੀ ਅੱਸੀ ਪੰਜ ਸੌ ਚਾਲੀ ਤਰਵੰਜਾ ਇੱਕ ਸੌ ਤੇਰਾਂ, ਅੱਸੀ ਪੰਜ ਸੌ ਚਾਲੀ ਤਰਵੰਜਾ ਇੱਕ ਸੌ ਤੇਰਾਂ ਬਾਈ ਜੀ।
ਹਾਂਜੀ, ਠੀਕ ਹੈ ਜੀ। ਠੀਕ ਆ ਬਾਈ, ਧੰਨਵਾਦ ਜੀ।
ਹਾਂਜੀ ਹਾਂਜੀ ਬਾਈ, ਸਤਿ ਸ਼੍ਰੀ ਅਕਾਲ, ਧੰਨਵਾਦ।
ਠੀਕ ਹੈ ਜੀ।